ਦਿਨ ਹੈ, ਉਸੇ ਤਰ੍ਹਾਂ ਮਾਘੀ ਦੀ ਸੰਗਰਾਂਦ ਵੀ ਸਾਡੀ ਰੂਹਾਨੀ ਜ਼ਿੰਦਗੀ ਵਿੱਚ ਇੱਕ ਨਵਾਂ ਦਰਵਾਜ਼ਾ ਖੋਲ੍ਹਣ ਵਾਲਾ ਦਿਨ ਹੈ। ਮਾਘੀ ਉਹ ਦਿਨ ਹੈ ਜਦੋਂ ਚਾਲੀ ਮੁਕਤਿਆਂ ਦੀ ਕੁਰਬਾਨੀ ਸਾਡੇ ਸਾਹਮਣੇ ਜਿਉਂਦੀ ਜਾਗਦੀ ਮਿਸਾਲ ਬਣ ਕੇ ਖੜ੍ਹੀ ਹੁੰਦੀ ਹੈ। ਉਹ ਸਿੱਖ ਜਿਨ੍ਹਾਂ ਨੇ ਇੱਕ ਵਾਰ ਗੁਰੂ ਦਾ ਸਾਥ ਛੱਡਿਆ ਸੀ, ਪਰ ਫਿਰ ਆਪਣੀ ਗਲਤੀ ਮੰਨ ਕੇ ਗੁਰੂ ਚਰਨਾਂ ਵਿੱਚ ਵਾਪਸ ਆ ਕੇ ਆਪਣੀ ਜਾਨ ਤੱਕ ਨਿਉਛਾਵਰ ਕਰ ਦਿੱਤੀ ਸੀ। ਇਸੇ ਕਰਕੇ ਮਾਘੀ ਸਿਰਫ ਇੱਕ ਤਿਉਹਾਰ ਨਹੀਂ, ਇਹ ਦਿਨ ਹੈ ਆਪਣੇ ਆਪ ਨੂੰ ਗੁਰੂ ਨੂੰ ਮੁੜ ਸੰਪਰਕ ਸਮਰਪਿਤ ਕਰਨ ਦਾ। ਇਸੇ ਕਰਕੇ ਮਹਾਂਪੁਰਖ ਕਹਿੰਦੇ ਹਨ ਕਿ ਮਾਘੀ ਸੰਗਰਾਂਦ ਵਾਲੇ ਦਿਨ ਸਿਰਫ ਸਾਨੂੰ ਪੈਸਿਆਂ ਦਾ ਦਾਨ ਨਹੀਂ, ਸਗੋਂ ਨਾਮ ਦਾ ਦਾਨ ਕਰਨਾ ਸਭ ਤੋਂ ਵੱਡੀ ਭੇਟ ਮੰਨੀ ਗਈ ਹੈ। ਜਿਵੇਂ ਚਾਲੀ ਮੁਕਤੇ ਆਪਣਾ ਸਭ ਕੁਝ ਛੱਡ ਕੇ ਗੁਰੂ ਲਈ ਖੜ੍ਹੇ ਹੋ ਗਏ, ਉਸੇ ਤਰ੍ਹਾਂ ਅਸੀਂ ਵੀ ਮਾਘੀ ਦੇ ਦਿਨ ਇੱਕ ਫੈਸਲਾ ਕਰੀਏ ਕਿ ਅੱਜ ਤੋਂ ਮੈਂ ਆਪਣਾ ਅੰਮ੍ਰਿਤ ਵੇਲਾ ਗੁਰੂ ਨੂੰ ਦੇਣਾ ਹੈ। ਅੱਜ ਤੋਂ ਮੈਂ ਆਪਣੀ ਨੀਂਦ ਨਹੀਂ, ਆਪਣਾ ਸੁੱਖ ਨਹੀਂ, ਸਗੋਂ ਗੁਰੂ ਦੀ ਰਜ਼ਾ ਨੂੰ ਪਹਿਲ ਦੇਣੀ ਹੈ। ਮਾਘੀ ਦੇ ਦਿਨ ਜੇਕਰ ਕੋਈ ਵੀ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਚਾਲੀ ਮੁਕਤੇ ਆਪ ਜੀ ਨਾਲ ਨਿਭ ਗਏ, ਉਸੇ ਤਰ੍ਹਾਂ ਮੈਨੂੰ ਵੀ ਅਪਣਾ ਲਓ, ਬਣਾ ਲਓ ਆਪਣਾ, ਤਾਂ ਇਹ ਅਰਦਾਸ ਕਦੇ ਖਾਲੀ ਨਹੀਂ ਜਾਵੇਗੀ, ਕਿਉਂਕਿ ਮਾਘੀ ਦਾ ਦਿਨ ਗੁਰੂ ਦੇ ਦਰਬਾਰ ਵਿੱਚ ਮਾਫੀ ਅਤੇ ਨਵੀਂ ਕਿਰਪਾ ਦਾ ਦਿਨ ਹੁੰਦਾ ਹੈ। ਜੇਕਰ ਤੁਸੀਂ ਇਹ ਇੱਕ ਪਾਠ ਮਾਘੀ ਵਾਲੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰ, ਜਾਪ ਕਰਕੇ, ਇਸ਼ਨਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਇਸ ਪਾਠ ਦਾ ਪੰਜ ਵਾਰ ਜਾਪ ਕਰਕੇ ਅਰਦਾਸ ਕਰੋ ਕਿ ਹੇ ਸਤਿਗੁਰੂ ਜੀ, ਜਿਵੇਂ ਚਾਲੀ ਮੁਕਤੇ ਆਪ ਜੀ ਨਾਲ ਨਿਭ ਗਏ, ਉਸੇ ਤਰ੍ਹਾਂ ਮੈਨੂੰ ਵੀ ਆਪਣਾ ਬਣਾ ਲਓ, ਤਾਂ ਇਹ ਅਰਦਾਸ ਕਦੇ ਖਾਲੀ ਨਹੀਂ ਜਾਂਦੀ, ਕਿਉਂਕਿ ਮਾਘੀ ਦਾ ਦਿਨ ਗੁਰੂ ਦੇ ਦਰਬਾਰ ਦੇ ਵਿੱਚ ਮਾਫੀ ਅਤੇ ਨਵੀਂ ਕਿਰਪਾ ਦਾ ਦਿਨ ਹੁੰਦਾ ਹੈ। ਇਸ ਦਿਨ ਸਭ ਤੋਂ ਵੱਡਾ ਦਾਨ ਵੀ ਇਹੋ ਹੈ, ਅਸੀਂ ਆਪਣੀ ਜ਼ਿੰਦਗੀ ਦੇ ਰੁਖ ਨੂੰ ਬਦਲ ਲਈਏ। ਜੇ ਅੱਜ ਤੱਕ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਤੇ ਜਾਂ ਫਿਰ ਤੁਹਾਡਾ ਅੰਮ੍ਰਿਤ ਵੇਲਾ ਛੁੱਟ ਜਾਂਦਾ ਹੈ, ਤਾਂ ਮਾਘੀ ਤੋਂ ਬਾਅਦ ਪੱਕਾ ਕਰ ਲਈਏ। ਮਾਘੀ ਵਾਲੇ ਦਿਨ ਇਹੋ ਅਰਦਾਸ ਕਰੋ ਮੇਰੇ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਅੱਗੇ ਚੌਪਈ ਸਾਹਿਬ ਜੀ ਦੇ ਪੰਜ ਪਾਠ ਕਰਕੇ। ਉਸ ਤੋਂ ਬਾਅਦ ਤੁਸੀਂ ਮਾਘੀ ਵਾਲੇ ਦਿਨ ਆਪਣੇ ਗੁਰੂ ਅੱਗੋਂ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਖਲੋ ਕੇ ਅਰਦਾਸ ਦੇ ਵਿੱਚ ਨਾਮਦਾਨ ਮੰਗੋ, ਨਾਮ ਮੰਗੋ, ਅੰਮ੍ਰਿਤ ਵੇਲਾ ਮੰਗੋ। ਜੇ ਅੱਜ ਤੱਕ ਗੁਰਬਾਣੀ ਸਿਰਫ ਕਦੇ-ਕਦੇ ਪੜ੍ਹੀ ਆ, ਤਾਂ ਮਾਘੀ ਤੋਂ ਬਾਅਦ ਰੋਜ਼ ਪੜ੍ਹੀਏ। ਜੇ ਅੱਜ ਤੱਕ ਨਾਮ ਜਪਣ ਵਿੱਚ ਮਨ ਨਹੀਂ ਲੱਗਦਾ, ਤਾਂ ਮਾਘੀ ਦੇ ਦਿਨ ਗੁਰੂ ਤੋਂ ਇਹ ਦਾਨ ਮੰਗੀਏ ਕਿ ਹੇ ਸੱਚੇ ਪਾਤਸ਼ਾਹ, ਮੇਰਾ ਮਨ ਨਾਮ ਨਾਲ ਜੋੜ ਦਿਓ। ਸੰਗਤ ਜੀ, ਗੁਰੂ ਨੂੰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਉਸ ਦਾ ਸਿੱਖ ਦੁਨੀਆ ਤੋਂ ਨਹੀਂ, ਗੁਰੂ ਤੋਂ ਨਾ ਟੁੱਟੇ। ਇਸੇ ਲਈ ਮਾਘੀ ਦੇ ਦਿਨ ਜੇ ਅਸੀਂ ਕਿਸੇ ਇੱਕ ਹੋਰ ਬੰਦੇ ਨੂੰ ਵੀ ਅੰਮ੍ਰਿਤ ਵੇਲੇ ਦੀ ਪ੍ਰੇਰਣਾ ਦੇ ਦਈਏ ਨਾ, ਕਿਸੇ ਇੱਕ ਨੂੰ ਵੀ ਨਾਮ ਨਾਲ ਜੋੜ ਦਿੱਤਾ ਜਾਵੇ, ਤਾਂ ਇਹ ਚਾਲੀ ਮੁਕਤਿਆਂ ਦੀ ਕੁਰਬਾਨੀ ਨਾਲ ਜੁੜਨ ਵਰਗਾ ਪੁੰਨ ਬਣ ਜਾਂਦਾ ਹੈ। ਇਸ ਕਰਕੇ ਯਾਦ ਰੱਖੋ ਸੰਗਤ ਜੀ, ਮਾਘੀ ਸੰਗਰਾਂਦ ਵਾਲੇ ਦਿਨ ਪੈਸੇ ਦਾ ਦਾਨ ਛੋਟਾ ਹੋ ਸਕਦਾ ਹੈ, ਪਰ ਨਾਮ ਦਾ ਦਾਨ ਐਸਾ ਦਾਨ ਹੈ ਜੋ ਮਨੁੱਖ ਇਸ ਦਿਨ ਆਪਣੇ ਆਪ ਨੂੰ ਗੁਰੂ ਨੂੰ ਦੇ ਦਿੰਦਾ ਹੈ, ਗੁਰੂ ਦੀ ਪੂਰੀ ਜ਼ਿੰਦਗੀ ਸੰਭਾਲ ਲੈਂਦਾ ਹੈ। ਸੰਗਤ ਜੀ, ਲੋਹੜੀ ਦੀ ਰਾਤ ਅੱਗ, ਤਪਸ ਅਤੇ ਹਨੇਰੇ ਵਿੱਚੋਂ ਰੋਸ਼ਨੀ ਦਾ ਪ੍ਰਤੀਕ ਹੁੰਦੀ ਹੈ, ਪਰ ਇਸ ਤੋਂ ਅਗਲਾ ਦਿਨ ਮਾਘੀ ਦੀ ਸੰਗਰਾਂਦ ਦਾ ਸੰਗਰਾਂਦ ਦਾ ਹੁੰਦਾ ਹੈ। ਉਸ ਰੋਸ਼ਨੀ ਨੂੰ ਅੰਦਰ ਲੈ ਜਾਣ ਦਾ ਦਿਨ ਹੁੰਦਾ। ਲੋਹੜੀ ਬਾਹਰ ਅੱਗ ਜਲਾਉਂਦੀ ਹੈ, ਮਾਘੀ ਮਨ ਅੰਦਰ ਦੀ ਅੱਗ ਜਲਾਉਂਦੀ ਹੈ। ਲੋਹੜੀ ਦੀ ਰਾਤ ਲੋਕ ਅੱਗ ਦੇ ਵਿੱਚ ਗਿੱਧ ਗੀਤ ਗਾਉਂਦੇ ਨੇ। ਮਾਘੀ ਦੇ ਦਿਨ ਗੁਰੂ ਘਰ ਵਿੱਚ ਨਾਮ ਦੀ ਅੱਗ ਜਗਾਈ ਜਾਂਦੀ ਹੈ। ਇਸ ਕਰਕੇ ਪੁਰਾਣੇ ਬਜ਼ੁਰਗ ਕਹਿੰਦੇ ਸਨ ਕਿ ਜੋ ਲੋਹੜੀ ਮਨਾਏ ਪਰ ਮਾਘੀ ਭੁੱਲ ਜਾਵੇ, ਉਹ ਅੱਗ ਤਾਂ ਜਗਾ ਲੈਂਦਾ ਹੈ ਪਰ ਰੋਸ਼ਨੀ ਨਹੀਂ ਲੈਂਦਾ। ਮਾਘੀ ਦੀ ਸੰਗਰਾਂਦ ਸਿਰਫ ਕੈਲੰਡਰ ਦਾ ਬਦਲਾਵ ਨਹੀਂ, ਇਹ ਕਿਸਮਤ ਦਾ ਮੋੜ ਹੁੰਦੀ ਹੈ। ਜਿਵੇਂ ਧਰਤੀ ਉੱਤੇ ਨਵਾਂ ਮੌਸਮ ਸ਼ੁਰੂ ਹੁੰਦਾ ਹੈ, ਉਸੇ ਤਰ੍ਹਾਂ ਮਨੁੱਖ ਦੀ ਰੂਹਾਨੀ ਜ਼ਿੰਦਗੀ ਵਿੱਚ ਵੀ ਨਵੀਂ ਸ਼ੁਰੂਆਤ ਦਾ ਦਰਵਾਜ਼ਾ ਖੁੱਲ੍ਹਦਾ ਹੈ। ਕਹਿੰਦੇ ਨੇ ਕਿ ਜਿਹੜਾ ਮਨੁੱਖ ਪੂਰਾ ਸਾਲ ਅੰਮ੍ਰਿਤ ਵੇਲਾ ਨਹੀਂ ਸਾਂਭਦਾ ਨਾ, ਤਾਂ ਸਿਰਫ ਤੇ ਸਿਰਫ ਇੱਕ ਮਾਘ ਮਾਘ ਦਾ ਮਹੀਨਾ ਅੰਮ੍ਰਿਤ ਵੇਲਾ ਸਾਂਭ ਲੇ ਨਾ, ਤਾਂ ਕਹਿੰਦੇ ਉਸ ਦੇ ਪੂਰੇ ਸਾਲ ਜਿੰਨਾ ਫਲ ਉਸ ਨੂੰ ਮਾਘ ਦੇ ਮਹੀਨੇ ਵਿੱਚ ਮਿਲਦਾ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮਾਘੀ ਦੀ ਸੰਗਰਾਂਦ ਵਾਲੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਪੰਜ ਚੌਪਈ ਸਾਹਿਬ ਜੀ ਦੇ ਪਾਠ ਕਰਕੇ ਮੇਰੇ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਅੱਗੇ ਇਹੋ ਅਰਦਾਸ ਕਰੋ ਕਿ ਹੇ ਮੇਰੇ ਸੱਚੇ ਪਾਤਸ਼ਾਹ, ਮੈਨੂੰ ਨਿਤ ਦਾ ਨੇਮੀ ਬਣਾਓ, ਮੇਰਾ ਅੰਮ੍ਰਿਤ ਵੇਲਾ ਮੈਂ ਸਾਂਭ ਸਕਾਂ ਤੇ ਮੈਂ ਆਪ ਦੇ ਨਾਮ ਨਾਲ ਜੁੜਾਂ। ਤੇ ਹੋਰ ਵੀ ਭੈਣ ਭਰਾਵਾਂ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਨਾਮ ਦੇ ਨਾਲ ਜੋੜੋ ਤੇ ਮਾਘੀ ਵਾਲੇ ਦਿਨ ਤੋਂ ਸ਼ੁਰੂਆਤ ਕਰੋ। ਜਿਸ ਤਰ੍ਹਾਂ ਕਿ ਚਾਲੀ ਮੁਕਤਿਆਂ ਤੇ ਤਰਸ ਕਰਕੇ ਮੇਰੇ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਚਾਲੀ ਮੁਕਤਿਆਂ ਦਾ ਖਿਤਾਬ ਦਿੱਤਾ, ਉਸੇ ਤਰ੍ਹਾਂ ਸਾਡੇ ਵੀ ਪਿਛਲੇ ਪਾਪਾਂ ਨੂੰ, ਗੁਨਾਹਾਂ ਨੂੰ ਮਾਫ ਕਰਕੇ ਮੇਰੇ ਧੰਨ ਧੰਨ ਗੁਰੂ ਨਾਨਕ ਕਲਗੀਧਰ ਪਾਤਸ਼ਾਹ ਜੀ ਸਾਡੇ ਤੇ ਤਰਸ ਕਰਕੇ ਸਾਨੂੰ ਵੀ ਅੰਮ੍ਰਿਤ ਵੇਲਾ ਬਖਸ਼ ਦੇਣ, ਕਿਉਂਕਿ ਇਹ ਦਿਨ ਮਨ ਨੂੰ ਪਿਛਲੇ ਸਾਲ ਦੀ ਮੈਲ ਤੋਂ ਧੋਣ ਦਾ ਮੌਕਾ ਹੁੰਦਾ ਹੈ। ਸੰਗਤ ਜੀ, ਲੋਕ ਲੋਹੜੀ ਦੀ ਰਾਤ ਮੂੰਗਫਲੀ, ਰੇਵੜੀਆਂ, ਤਿਲ ਪਾਉਂਦੇ ਨੇ, ਪਰ ਮਾਘੀ ਦੇ ਦਿਨ ਗੁਰੂ ਦੇ ਚਰਨਾਂ ਵਿੱਚ ਆਪਣਾ ਹੰਕਾਰ ਪਾਉਣਾ ਸਭ ਤੋਂ ਵੱਡੀ ਭੇਟ ਹੁੰਦੀ ਹੈ। ਜਦੋਂ ਕੋਈ ਮਨੁੱਖ ਮਾਘੀ ਦੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦਾ ਹੈ, ਹੇ ਸੱਚੇ ਪਾਤਸ਼ਾਹ, ਪਿਛਲੇ ਸਾਲ ਜਿੰਨੀ ਜਿੰਨੀ ਵੀ ਮੇਰੀ ਭੁੱਲਾਂ ਸਨ ਸਭ ਮਾਫ ਕਰ ਦਿਓ, ਨਵੇਂ ਸਾਲ ਦੀ ਸ਼ੁਰੂਆਤ ਮੈਂ ਆਪ ਦੇ ਨਾਲ ਨਾਲ ਕਰਨੀ ਹੈ, ਤਾਂ ਗੁਰੂ ਦਰ ਤੋਂ ਉਹ ਕਦੇ ਖਾਲੀ ਨਹੀਂ ਜਾਂਦਾ। ਮਾਘੀ ਦਾ ਦਿਨ ਇਸ ਕਰਕੇ ਵੀ ਮਹਾਨ ਹੈ ਕਿਉਂਕਿ ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਹਨੇਰੇ ਤੋਂ ਬਾਅਦ ਸਵੇਰ ਆਉਂਦੀ ਹੈ। ਜਿਹੜਾ ਮਨੁੱਖ ਲੋਹੜੀ ਦੀ ਰਾਤ ਦੁੱਖਾਂ ਦੀ ਅੱਗ ਵਿੱਚ ਸੜਦਾ ਰਿਹਾ, ਜੇ ਉਹ ਮਾਘੀ ਦੇ ਦਿਨ ਨਾਮ ਨਾਲ ਜੁੜ ਗਿਆ ਤਾਂ ਉਸ ਦੀ ਜ਼ਿੰਦਗੀ ਵਿੱਚ ਨਵੀਂ ਰੋਸ਼ਨੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਕਰਕੇ ਮਹਾਂਪੁਰਖ ਕਹਿੰਦੇ ਹਨ ਕਿ ਮਾਘੀ ਦੀ ਸੰਗਰਾਂਦ ਵਾਲੇ ਦਿਨ ਇੱਕ ਖਾਸ ਦਾਨ ਜ਼ਰੂਰ ਕਰਨਾ। ਉਹ ਦਾਨ ਹੈ ਕਿਸੇ ਨੂੰ ਨਾਮ ਦੇ ਨਾਲ ਜੋੜਨਾ ਤੇ ਆਪ ਖੁਦ ਵੀ ਨਾਮ ਨਾਲ ਜੁੜਨਾ। ਅੱਜ ਦੇ ਦਿਨ ਖੁਦ ਵੀ ਨਾਮ ਜਪੋ ਅਤੇ ਕਿਸੇ ਹੋਰ ਨੂੰ ਵੀ ਨਾਮ ਨਾਲ ਜੋੜੋ, ਕਿਉਂਕਿ ਜਿਵੇਂ ਲੋਹੜੀ ਦੀ ਅੱਗ ਇੱਕ ਦੂਜੇ ਤੋਂ ਚਿੰਗਿਆਰੀ ਬਣ ਜਾਂਦੀ ਹੈ, ਉਸੇ ਤਰ੍ਹਾਂ ਨਾਮ ਦੀ ਅੱਗ ਵੀ ਇੱਕ ਦਿਲ ਦਿਲ ਤੋਂ ਦੂਜੇ ਦਿਲ ਤੱਕ ਫੈਲਦੀ ਹੈ। ਸੰਗਤ ਜੀ, ਜੋ ਮਨੁੱਖ ਮਾਘੀ ਦੇ ਦਿਨ ਅੰਮ੍ਰਿਤ ਵੇਲੇ ਦਾ ਬਚਨ ਗੁਰੂ ਨਾਲ ਕਰ ਲੈਂਦਾ ਹੈ, ਉਹ ਸਾਲ ਭਰ ਅੰਦਰੋਂ ਮਜ਼ਬੂਤ ਰਹਿੰਦਾ ਹੈ। ਗੁਰੂ ਦੀ ਕਿਰਪਾ ਉਸ ਦੇ ਸਿਰ ਉੱਤੇ ਐਸੀ ਰਹਿੰਦੀ ਹੈ ਕਿ ਜਿਵੇਂ ਲੋਹੜੀ ਦੀ ਅੱਗ ਤੋਂ ਬਾਅਦ ਸੂਰਜ ਦੀ ਗਰਮੀ। ਇਸ ਕਰਕੇ ਲੋਹੜੀ ਮਨਾਉਣਾ ਮਾੜਾ ਨਹੀਂ, ਪਰ ਮਾਘੀ ਨਾਲ ਜੁੜਨਾ ਜ਼ਿੰਦਗੀ ਬਦਲ ਦਿੰਦਾ ਹੈ। ਲੋਹੜੀ ਅੱਗ ਬਾਹਰ ਜਲਾਉਂਦੀ ਹੈ, ਮਾਘੀ ਨਾਮ ਅੰਦਰ ਜਗਾਉਂਦੀ ਹੈ। ਸੰਗਤ ਜੀ, ਮੈਂ ਅੱਜ ਆਪਾਂ ਤੁਹਾਨੂੰ ਇੱਕ ਸਾਖੀ ਵੀ ਸੁਣਾਉਂਦੇ ਹਾਂ। ਇਹ ਗੱਲ ਉਸ ਸਮੇਂ ਦੀ ਜਦੋਂ ਮੁਗਲ ਫੌਜਾਂ ਨੇ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰ ਪਾਸਿਓਂ ਘੇਰਿਆ ਹੋਇਆ ਸੀ। ਅਨੰਦਪੁਰ ਸਾਹਿਬ ਤੋਂ ਨਿਕਲ ਕੇ ਗੁਰੂ ਸਾਹਿਬ ਜੰਗਲ, ਦਰਿਆਵਾਂ ਤੇ ਕੱਚੇ ਰਾਹਾਂ ਵਿੱਚੋਂ ਲੰਘ ਰਹੇ ਸਨ।
ਭੁੱਖ, ਠੰਡ, ਥਕਾਵਟ ਅਤੇ ਦੁਸ਼ਮਣਾਂ ਦੇ ਡਰ ਨੇ ਕਈਆਂ ਦੇ ਮਨ ਕਮਜ਼ੋਰ ਕਰ ਦਿੱਤੇ। ਇਸੇ ਹਾਲਾਤ ਵਿੱਚ ਮਾਝੇ ਦੇ ਲੋਕ, ਇਲਾਕੇ ਦੇ ਚਾਲੀ ਸਿੱਖ, ਜਿਨ੍ਹਾਂ ਨੇ ਪਹਿਲਾਂ ਗੁਰੂ ਸਾਹਿਬ ਦੇ ਨਾਲ ਵਫਾਦਾਰੀ ਦਾ ਬਚਨ ਕੀਤਾ ਸੀ, ਆਪਣੇ ਡਰ ਕਰਕੇ ਗੁਰੂ ਸਾਹਿਬ ਤੋਂ ਵੱਖ ਹੋ ਗਏ। ਉਹਨਾਂ ਨੇ ਗੁਰੂ ਨੂੰ ਇੱਕ ਲਿਖਤ ਵੀ ਦਿੱਤੀ, ਅਸੀਂ ਹੁਣ ਤੁਹਾਡੇ ਸਿੱਖ ਨਹੀਂ ਰਹੇ। ਉਹ ਸਮਝਦੇ ਸਨ ਕਿ ਜੇ ਗੁਰੂ ਦੇ ਤੋਂ ਦੂਰ ਹੋ ਜਾਵਾਂਗੇ ਤਾਂ ਜਾਨ ਬਚ ਜਾਵੇਗੀ। ਪਰ ਸੰਗਤ ਜੀ, ਜਦੋਂ ਉਹ ਆਪਣੇ ਪਿੰਡਾਂ ਵੱਲ ਵਾਪਸ ਆਏ, ਉਹਨਾਂ ਦੀਆਂ ਮਾਵਾਂ, ਭੈਣਾਂ ਤੇ ਪਤਨੀਆਂ ਨੇ ਉਹਨਾਂ ਨੂੰ ਤਾਨੇ ਮਿਹਣੇ ਮਾਰੇ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਾਨ ਤਾਂ ਬਚਾ ਲਈ, ਪਰ ਆਪਣਾ ਧਰਮ, ਆਪਣੀ ਆਤਮਾ ਤੇ ਗੁਰੂ ਨਾਲ ਨਾਤਾ ਗਵਾ ਬੈਠੇ। ਐਸਾ ਜੀਵਨ ਕਿਸ ਕੰਮ ਦਾ? ਉਹਨਾਂ ਵਿੱਚੋਂ ਇੱਕ ਬਹਾਦਰ ਬੀਬੀ ਮਾਈ ਭਾਗੋ ਸੀ। ਉਸਨੇ ਤਲਵਾਰ ਫੜ ਕੇ ਜਿਹੜੇ ਗੁਰੂ ਨੂੰ ਛੱਡ ਆਏ ਨਾ, ਉਹ ਉਹ ਅਸਲ ਵਿੱਚ ਆਪਣੀ ਰੂਹ ਮਾਰ ਕੇ ਆਏ ਸੀ। ਜੇ ਮਰਨਾ ਹੈ ਤਾਂ ਗੁਰੂ ਲਈ ਮਰੋ। ਉਸ ਦੀਆਂ ਅੱਖਾਂ ਵਿੱਚ ਅੱਗ ਤੇ ਬੋਲਾਂ ਵਿੱਚ ਸੱਚ ਸੀ। ਉਸ ਦੀ ਗੱਲ ਸੁਣ ਕੇ ਉਹ ਚਾਲੀ ਸਿੱਖਾਂ ਦੇ ਦਿਲ ਹਿੱਲ ਗਏ ਤੇ ਉਹ ਰੋ ਪਏ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਸਾਰੇ ਮਾਈ ਭਾਗੋ ਦੀ ਅਗਵਾਈ ਵਿੱਚ ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਤਲਾਸ਼ ਵਿੱਚ ਨਿਕਲ ਪਏ ਸਨ। ਰਾਹ ਵਿੱਚ ਪਤਾ ਲੱਗਿਆ ਕਿ ਗੁਰੂ ਸਾਹਿਬ ਖਿਦਰਾਣੇ ਦੀ ਢਾਬ, ਮਤਲਬ ਕਿ ਅੱਜ ਦਾ ਮੁਕਤਸਰ, ਕੋਲ ਹਨ, ਜਿੱਥੇ ਮੁਗਲਾਂ ਫੌਜਾਂ ਨੇ ਉਹਨਾਂ ਨੂੰ ਘੇਰਾ ਪਾਇਆ ਹੋਇਆ। ਉਹ ਚਾਲੀ ਸਿੱਖਾਂ ਨੇ ਫੈਸਲਾ ਕੀਤਾ ਕਿ ਅੱਜ ਜਾਨ ਜਾਵੇ ਤਾਂ ਪਰਵਾਹ ਨਹੀਂ, ਪਰ ਗੁਰੂ ਦੇ ਅੱਗੇ ਢਾਲ ਬਣ ਕੇ ਖੜੇ ਰਹਾਂਗੇ। ਉਹਨਾਂ ਨੇ ਪਾਣੀ ਵਾਲੀ ਢਾਬ ਦੇ ਆਲੇ ਦੁਆਲੇ ਓਟਾਂ ਬਣਾਈਆਂ ਅਤੇ ਮੁਗਲ ਫੌਜਾਂ ਨੂੰ ਰੋਕ ਲਿਆ। ਉਹ ਘੱਟ ਸਨ, ਪਰ ਹੌਸਲੇ ਬਹੁਤ ਵੱਡੇ ਸਨ। ਹਰੇਕ ਸਿੱਖ ਇੱਕ ਸ਼ੇਰ ਵਾਂਗ ਲੜਿਆ। ਇੱਕ ਇੱਕ ਕਰਕੇ ਉਹ ਗੁਰੂ ਲਈ ਸ਼ਹੀਦ ਹੁੰਦੇ ਗਏ। ਅੰਤ ਵਿੱਚ ਚਾਲੀ ਸਿੱਖ ਸ਼ਹੀਦ ਹੋ ਗਏ। ਮਾਈ ਭਾਗੋ ਗੰਭੀਰ ਜ਼ਖਮੀ ਹੋ ਗਈ, ਪਰ ਜਿੰਦਾ ਸੀ। ਜਦੋਂ ਜੰਗ ਮੁੱਕੀ, ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਕੋਲ ਆਏ। ਉਹਨਾਂ ਨੇ ਆਪਣੇ ਸਿੱਖਾਂ ਦੀਆਂ ਲਾਸ਼ਾਂ ਦੇਖੀਆਂ, ਜਿਨ੍ਹਾਂ ਨੇ ਆਖਰੀ ਸਾਹ ਤੱਕ ਗੁਰੂ ਦੀ ਰੱਖਿਆ ਕੀਤੀ ਸੀ। ਉਸ ਸਮੇਂ ਇੱਕ ਸਿੱਖ ਹਾਲੇ ਸਾਹ ਲੈ ਰਿਹਾ ਸੀ। ਉਸਨੇ ਗੁਰੂ ਸਾਹਿਬ ਦੇ ਚਰਨ ਫੜ ਕੇ ਕਿਹਾ, ਮਹਾਰਾਜ, ਅਸੀਂ ਪਹਿਲਾਂ ਗਲਤੀ ਕਰ ਬੈਠੇ ਸੀ। ਅਸੀਂ ਤੁਹਾਨੂੰ ਛੱਡ ਕੇ ਚਲੇ ਗਏ ਸੀ। ਕਿਰਪਾ ਕਰਕੇ ਉਹ ਕਾਗਜ਼ ਫਾੜ ਦਿਓ ਜੋ ਅਸੀਂ ਤੁਹਾਨੂੰ ਦਿੱਤਾ ਸੀ। ਉਹ ਗੁਰੂ ਸਾਹਿਬ ਦੀਆਂ ਅੱਖਾਂ ਭਰ ਆਈਆਂ। ਉਹਨਾਂ ਨੇ ਉਹ ਕਾਗਜ਼ ਛੱਡ ਕੱਢ ਕੇ ਆਪਣੇ ਹੱਥਾਂ ਨਾਲ ਫਾੜ ਦਿੱਤਾ ਅਤੇ ਕਿਹਾ, ਅੱਜ ਤੋਂ ਤੁਸੀਂ ਮੇਰੇ ਮੁਕਤੇ ਹੋ, ਆਜ਼ਾਦ ਹੋ, ਬਚਾਏ ਹੋਏ ਹੋ। ਇਸੇ ਕਰਕੇ ਉਹਨਾਂ ਨੂੰ ਚਾਲੀ ਮੁਕਤਿਆਂ ਦਾ ਨਾਮ ਦਿੱਤਾ ਗਿਆ। ਸੰਗਤ ਜੀ, ਇਹ ਸ਼ਹਾਦਤ ਮਾਘੀ ਦੀ ਸੰਗਰਾਂਦ ਦੇ ਦਿਨ ਹੋਈ ਸੀ। ਇਸੇ ਲਈ ਮਾਘੀ ਸਿਰਫ ਤਿਉਹਾਰ ਨਹੀਂ, ਇਹ ਗੁਰੂ ਨਾਲ ਮੁੜ ਜੁੜਨ ਦਾ ਦਿਨ ਹੈ। ਜੋ ਵੀ ਮਨੁੱਖ ਮਾਘੀ ਦੇ ਦਿਨ ਆਪਣੀ ਗਲਤੀ ਮੰਨ ਕੇ ਚਰਨਾਂ ਵਿੱਚ, ਗੁਰੂ ਚਰਨਾਂ ਵਿੱਚ ਆ ਜਾਂਦਾ ਹੈ, ਗੁਰੂ ਉਸ ਨੂੰ ਚਾਲੀ ਮੁਕਤਿਆਂ ਵਾਂਗ ਮਾਫ ਕਰਕੇ ਆਪਣਾ ਬਣਾ ਲੈਂਦੇ ਹਨ। ਸੰਗਤ ਜੀ, ਮਾਘੀ ਦੀ ਸੰਗਰਾਂਦ ਕੋਈ ਆਮ ਦਿਨ ਨਹੀਂ। ਇਹ ਉਹ ਦਿਨ ਹੈ ਜਦੋਂ ਗੁਰੂ ਦੇ ਦਰ ਤੇ ਪਸ਼ਚਾਤਾਪ, ਕੁਰਬਾਨੀ ਅਤੇ ਸੱਚੀ ਵਫਾਦਾਰੀ ਦਾ ਇਤਿਹਾਸ ਲਿਖਿਆ ਗਿਆ ਸੀ। ਇਹ ਉਹ ਦਿਨ ਹੈ ਜਦੋਂ ਮਨੁੱਖ ਦੀ ਗਲਤੀ ਵੀ ਗੁਰੂ ਦੀ ਮਿਹਰ ਨਾਲ ਮੁਕਤੀ ਬਣ ਗਈ। ਲੋਹੜੀ ਦੀ ਅੱਗ ਜਿੱਥੇ ਬਾਹਰ ਦੀ ਠੰਡ ਦੂਰ ਕਰਦੀ ਹੈ, ਉੱਥੇ ਮਾਘੀ ਦਾ ਦਿਨ ਨਾਮ ਅੰਦਰਲੇ ਹਨੇਰੇ ਨੂੰ ਸਾੜ ਦਿੰਦਾ ਹੈ। ਇਸੇ ਮਾਘੀ ਦੇ ਦਿਨ ਸਾਨੂੰ ਚਾਲੀ ਮੁਕਤਿਆਂ ਦੀ ਸ਼ਹਾਦਤ ਦਵਾਈ ਗਈ, ਸ਼ਹਾਦਤ ਦੀ ਯਾਦ ਦਵਾਈ ਜਾਂਦੀ ਹੈ, ਤਾਂ ਜੋ ਅਸੀਂ ਵੀ ਆਪਣੇ ਜੀਵਨ ਵਿੱਚ ਗੁਰੂ ਨਾਲ ਨਿਭਾਉਣਾ ਸਿੱਖੀਏ। ਉਹ ਸਮਾਂ ਸੀ ਜਦੋਂ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਨੇ ਚਾਲੀ ਮੁਕਤਿਆਂ ਨੂੰ ਮਾਫ ਕੀਤਾ ਸੀ ਤੇ ਉਹਨਾਂ ਨੂੰ ਚਾਲੀ ਮੁਕਤਿਆਂ ਦਾ ਖਿਤਾਬ ਦਿੱਤਾ ਸੀ। ਸੰਗਤ ਜੀ, ਇਹੀ ਕਾਰਨ ਹੈ ਇਸ ਸਥਾਨ ਨੂੰ ਅੱਜ ਮੁਕਤਸਰ ਸਾਹਿਬ ਵੀ ਕਿਹਾ ਜਾਂਦਾ ਤੇ ਇਹ ਸ਼ਹਾਦਤ ਮਾਘੀ ਦੀ ਸੰਗਰਾਂਦ ਤੇ ਹੋਣ ਕਰਕੇ ਗੁਰੂ ਦੇ ਦਰ ਤੇ ਵਾਪਸੀ ਕਦੇ ਵੀ ਦੇਰ ਨਾਲ ਨਹੀਂ ਹੁੰਦੀ। ਜੋ ਮਨੁੱਖ ਸੱਚੇ ਦਿਲ ਨਾਲ ਮੁੜ ਆਉਂਦਾ ਹੈ, ਗੁਰੂ ਉਸ ਨੂੰ ਮੁਕਤ ਕਰ ਦਿੰਦਾ ਹੈ। ਸੰਗਤ ਜੀ, ਚਾਲੀ ਮੁਕਤਿਆਂ ਦੀ ਇਹ ਸਾਖੀ ਸਾਨੂੰ ਇੱਕ ਬਹੁਤ ਵੱਡਾ ਸਬਕ ਸਿਖਾਉਂਦੀ ਹੈ। ਗੁਰੂ ਨੂੰ ਛੱਡ ਕੇ ਕੋਈ ਨਹੀਂ ਬਚਦਾ, ਪਰ ਗੁਰੂ ਦੇ ਕੋਲ ਵਾਪਸ ਆ ਕੇ ਹਰ ਕੋਈ ਬਚ ਜਾਂਦਾ ਹੈ। ਉਹ ਚਾਲੀ ਸਿੱਖ ਗਲਤੀ ਕਰ ਬੈਠੇ ਸਨ, ਪਰ ਉਹਨਾਂ ਨੇ ਆਪਣੀ ਗਲਤੀ ਮੰਨ ਲਈ। ਉਹ ਡਰੇ ਹੋਏ ਸਨ, ਪਰ ਫਿਰ ਵੀ ਗੁਰੂ ਲਈ ਮਰਨ ਨੂੰ ਤਿਆਰ ਹੋ ਗਏ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਸਿਰਫ ਮਾਫ ਹੀ ਨਹੀਂ ਕੀਤਾ, ਉਹਨਾਂ ਨੂੰ ਮੁਕਤ ਤੇ ਆਜ਼ਾਦ ਰੂਹਾਂ ਬਣਾ ਦਿੱਤਾ। ਅੱਜ ਮਾਘੀ ਦੀ ਸੌਰੀ ਕੱਲ ਮਾਘੀ ਦੀ ਸੰਗਰਾਂਦ ਸਾਨੂੰ ਵੀ ਪੁੱਛ ਰਹੀ ਹੈ ਕਿ ਤੂੰ ਵੀ ਆਪਣੇ ਗੁਰੂ ਕੋਲ ਮੁੜ ਆਉਣ ਲਈ ਤਿਆਰ ਹੈ? ਜੇ ਅੱਜ ਤੱਕ ਅੰਮ੍ਰਿਤ ਵੇਲਾ ਸੁੱਟਦਾ ਆ ਰਿਹਾ ਹੈ ਜਾਂ ਅੰਮ੍ਰਿਤ ਵੇਲਾ ਤੁਹਾਡਾ ਪੱਕਾ ਨਹੀਂ, ਤਾਂ ਕੱਲ ਤੋਂ ਹੀ ਪੱਕਾ ਕਰ ਲਓ। ਜੇ ਨਾਮ ਨਾਲ ਨਾਤਾ ਟੁੱਟ ਗਿਆ ਸੀ ਤਾਂ ਕੱਲ ਮਾਘੀ ਦੇ ਦਿਨ ਮੁੜ ਜੋੜ ਲਓ। ਇਹੀ ਸਭ ਤੋਂ ਵੱਡਾ ਦਾਨ ਹੈ, ਇਹੀ ਸਭ ਤੋਂ ਵੱਡਾ ਦਾਨ ਹੈ, ਆਪਣੀ ਜ਼ਿੰਦਗੀ ਗੁਰੂ ਨੂੰ ਸੌਂਪ ਦੇਣਾ। ਅੱਜ ਇਸ ਵੀਡੀਓ ਦੇ ਅੰਤ ਤੇ ਮੈਂ ਆਪ ਜੀ ਨੂੰ ਬੇਨਤੀ ਕਰਦੀ ਹਾਂ ਕਿ ਕੱਲ ਅੰਮ੍ਰਿਤ ਵੇਲੇ ਉੱਠ ਕੇ ਘੱਟੋ ਘੱਟ ਪੰਜ ਚੌਪਈ ਸਾਹਿਬ ਜੀ ਦੇ ਪਾਠ ਕਰਕੇ ਮੇਰੇ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਅੱਗੇ ਇਹੋ ਅਰਦਾਸ ਕਰਨੀ ਹੈ ਕਿ ਹੇ ਮੇਰੇ ਧੰਨ ਕਲਗੀਧਰ ਪਾਤਸ਼ਾਹ ਜੀ, ਜਿਸ ਤਰ੍ਹਾਂ ਕਿ ਚਾਲੀ ਮੁਕਤਿਆਂ ਨੂੰ ਤੁਸੀਂ ਮੁਕਤਿਆਂ ਦਾ ਖਿਤਾਬ ਦਿੱਤਾ, ਮੁਕਤ ਕੀਤਾ ਤਰਸ ਕਰਕੇ, ਤਾਂ ਸਾਨੂੰ ਵੀ ਕਿਤੇ ਨਾ ਕਿਤੇ ਤਰਸ ਕਰਕੇ ਸਾਡੇ ਪਾਪਾਂ ਨੂੰ, ਸਾਡੇ ਗੁਨਾਹਾਂ ਨੂੰ ਮਾਫ ਕਰ ਦੇਣਾ। ਸੰਗਤ ਜੀ, ਮਾਘੀ ਦੀ ਸੰਗਰਾਂਦ ਕੋਈ ਆਮ ਦਿਨ ਨਹੀਂ ਹੁੰਦਾ। ਸੋ ਜਿਸ ਕਰਕੇ ਚਾਲੀ ਮੁਕਤਿਆਂ ਦੀ ਕੁਰਬਾਨੀ ਨੇ ਸਾਬਤ ਕਰ ਦਿੱਤਾ ਕਿ ਗੁਰੂ ਦੇ ਦਰ ਤੋਂ ਦੇ ਦਰ ਤੋਂ ਕੋਈ ਵੀ ਕਦੇ ਬੇਦਖਲ ਨਹੀਂ ਹੁੰਦਾ। ਜਿਹੜਾ ਮਨੁੱਖ ਆਪਣੀ ਗਲਤੀ ਮੰਨ ਕੇ ਮੁੜ ਆ ਜਾਂਦਾ ਹੈ, ਗੁਰੂ ਉਸ ਨੂੰ ਆਪਣੇ ਗਲ ਲਾ ਲੈਂਦਾ ਹੈ। ਇਸੇ ਕਰਕੇ ਮਾਘੀ ਦੇ ਦਿਨ ਸਾਨੂੰ ਵੀ ਇੱਕ ਐਸਾ ਕੰਮ ਕਰਨਾ ਚਾਹੀਦਾ ਹੈ ਜੋ ਸਾਨੂੰ ਗੁਰੂ ਦੇ ਹੋਰ ਨੇੜੇ ਲੈ ਆਵੇ, ਅਤੇ ਉਹ ਹੈ ਚੌਪਈ ਸਾਹਿਬ ਜੀ ਦਾ ਪਾਠ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੀ ਸਿੱਖਾਂ ਉੱਤੇ ਤਰਸ ਕਰਕੇ ਉਹਨਾਂ ਦੀ ਲਿਖਤ ਪਾੜ ਦਿੱਤੀ, ਉਸੇ ਤਰ੍ਹਾਂ ਮਾਘੀ ਦੇ ਦਿਨ ਜੇ ਅਸੀਂ ਵੀ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਪੰਜ ਵਾਰ ਚੌਪਈ ਸਾਹਿਬ ਪੜ੍ਹੀਏ ਤਾਂ ਇਹ ਸਾਡੀ ਜ਼ਿੰਦਗੀ ਦੀ ਲਿਖਤ ਬਦਲ ਸਕਦੀ ਹੈ। ਚੌਪਈ ਸਾਹਿਬ ਸਿਰਫ ਬਾਣੀ ਨਹੀਂ, ਇਹ ਗੁਰੂ ਦੀ ਸਿੱਧੀ ਸੁਰੱਖਿਆ ਹੈ। ਇਹ ਉਹ ਕਵਚ ਹੈ ਜੋ ਮੁਸੀਬਤਾਂ, ਡਰ, ਬਿਮਾਰੀਆਂ ਤੇ ਨਕਾਰਾਤਮਕ ਤਾਕਤਾਂ ਤੋਂ ਸਾਨੂੰ ਬਚਾਉਂਦਾ ਹੈ। ਸੰਗਤ ਜੀ, ਚਾਲੀ ਮੁਕਤਿਆਂ ਦੇ ਨੇ ਜੰਗ ਦੇ ਮੈਦਾਨ ਵਿੱਚ ਗੁਰੂ ਲਈ ਜਾਨ ਦੇ ਦਿੱਤੀ। ਅਸੀਂ ਅੱਜ ਆਪਣੀ ਜਾਨ ਨਹੀਂ ਦੇ ਸਕਦੇ, ਪਰ ਅਸੀਂ ਆਪਣਾ ਸਮਾਂ, ਆਪਣਾ ਮਨ ਤੇ ਆਪਣੀ ਨੀਂਦ ਗੁਰੂ ਨੂੰ ਦੇ ਸਕਦੇ ਹਾਂ। ਮਾਘੀ ਦੀ ਸਵੇਰ ਜੇ ਅਸੀਂ ਇਸ਼ਨਾਨ ਕਰਕੇ, ਚੌਂਕੀ ਲਾ ਕੇ ਪੰਜ ਵਾਰ ਚੌਪਈ ਸਾਹਿਬ ਜੀ ਦਾ ਪਾਠ ਕਰੀਏ ਤੇ ਹਰੇਕ ਪਾਠ ਤੋਂ ਬਾਅਦ ਦਿਲੋਂ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ, ਜਿਵੇਂ ਤੁਸੀਂ ਚਾਲੀ ਮੁਕਤਿਆਂ ਉੱਤੇ ਤਰਸ ਕੀਤਾ, ਉਸੇ ਤਰ੍ਹਾਂ ਮੇਰੇ ਉੱਤੇ ਵੀ ਤਰਸ ਕਰੋ, ਤਾਂ ਇਹ ਅਰਦਾਸ ਆਕਾਸ਼ ਵਿੱਚ ਨਹੀਂ ਜਾਂਦੀ, ਇਹ ਸਿੱਧੀ ਗੁਰੂ ਦੇ ਦਰਬਾਰ ਵਿੱਚ ਜਾਂਦੀ ਹੈ। ਕਈ ਲੋਕ ਕਹਿੰਦੇ ਨੇ ਕਿ ਮੇਰੇ ਦੁੱਖ ਬਹੁਤ ਵੱਡੇ ਨੇ, ਮੇਰੀ ਕਿਸਮਤ ਬਹੁਤ ਮਾੜੀ ਹੈ। ਪਰ ਸੰਗਤ ਜੀ, ਚਾਲੀ ਮੁਕਤੇ ਵੀ ਗਲਤੀ ਕਰ ਬੈਠੇ ਸਨ, ਉਹ ਗੁਰੂ ਨੂੰ ਛੱਡ ਕੇ ਚਲੇ ਗਏ ਸਨ, ਪਰ ਜਦੋਂ ਉਹ ਵਾਪਸ ਆਏ ਤਾਂ ਗੁਰੂ ਨੇ ਨਾ ਪੁੱਛਿਆ ਕਿ ਤੁਸੀਂ ਕਿੰਨੀ ਵੱਡੀ ਗਲਤੀ ਕੀਤੀ। ਗੁਰੂ ਨੇ ਸਿਰਫ ਇਹ ਦੇਖਿਆ ਕਿ ਉਹਨਾਂ ਦੇ ਦਿਲ ਵਿੱਚ ਪਸ਼ਚਾਤਾਪ ਹੈ। ਇਸੇ ਕਰਕੇ ਮਾਘੀ ਦੇ ਦਿਨ ਪੰਜ ਚੌਪਈ ਸਾਹਿਬ ਪਾਠ ਕਰਨਾ ਗੁਰੂ ਦੇ ਦਰ ਉੱਤੇ ਵਾਪਸੀ ਦੀ ਅਰਜ਼ੀ ਹੈ। ਇਹ ਉਹ ਅਰਜ਼ੀ ਹੈ ਜੋ ਕਦੇ ਰੱਦ ਨਹੀਂ ਹੁੰਦੀ। ਜਦੋਂ ਅਸੀਂ ਚੌਪਈ ਸਾਹਿਬ ਦੇ ਬੋਲ ਪੜ੍ਹਦੇ ਹਾਂ, ਹਮਰੀ ਕਰੋ ਹਾਥ ਤੇ ਰੱਛਾ, ਤਾਂ ਅਸੀਂ ਗੁਰੂ ਨੂੰ ਕਹਿ ਰਹੇ ਹੁੰਦੇ ਹਾਂ ਕਿ ਹੇ ਕਲਗੀਧਰ ਪਾਤਸ਼ਾਹ, ਮੇਰੀ ਜ਼ਿੰਦਗੀ ਦੇ ਦੁਸ਼ਮਣਾਂ ਤੋਂ, ਮੇਰੇ ਦੁੱਖਾਂ ਤੋਂ, ਮੇਰੀ ਕਿਸਮਤ ਦੇ ਅੰਧੇਰੇ ਤੋਂ ਮੇਰੀ ਰੱਖਿਆ ਕਰੋ।
ਮਾਘੀ ਦੇ ਦਿਨ ਇਹ ਪੰਜ ਪਾਠ ਚਾਲੀ ਮੁਕਤਿਆਂ ਦੀ ਯਾਦ ਵਿੱਚ ਕਰਨ ਨਾਲ ਗੁਰੂ ਨੂੰ ਬਹੁਤ ਖੁਸ਼ੀ ਮਿਲਦੀ ਹੈ, ਕਿਉਂਕਿ ਇਹ ਦਿਖਾਉਂਦਾ ਹੈ ਕਿ ਅਸੀਂ ਸਿਰਫ ਉਹਨਾਂ ਦੀ ਸ਼ਹਾਦਤ ਯਾਦ ਨਹੀਂ ਕਰ ਰਹੇ, ਅਸੀਂ ਉਹਨਾਂ ਦੇ ਰਾਹ ਉੱਤੇ ਤੁਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੰਗਤ ਜੀ, ਕੌਣ ਨਹੀਂ ਜਾਣਦਾ, ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਅੱਜ ਵੀ ਕਿਸੇ ਚਾਲੀ ਮੁਕਤੇ ਦੀ ਤਰ੍ਹਾਂ ਤੁਹਾਡੇ ਉੱਤੇ ਤਰਸ ਕਰ ਲੈਣ। ਸ਼ਾਇਦ ਅੱਜ ਹੀ ਸਾਡੀ ਤੁਹਾਡੀ ਤਕਲੀਫ ਦੀ ਤਕਲੀਫਾਂ ਦੀ ਲਿਖਤ ਪਾੜ ਦਿੱਤੀ ਜਾਵੇ। ਸ਼ਾਇਦ ਅੱਜ ਹੀ ਤੁਹਾਡੇ ਘਰ ਦੀ ਹਨੇਰੀ ਰਾਤ ਖਤਮ ਹੋ ਜਾਵੇ। ਇਸ ਕਰਕੇ ਮਾਘੀ ਦੀ ਸੰਗਰਾਂਦ ਨੂੰ ਨਾ ਭੁੱਲੋ। ਇਸ ਦਿਨ ਪੰਜ ਚੌਪਈ ਸਾਹਿਬ ਚਾਲੀ ਮੁਕਤਿਆਂ ਦੀ ਯਾਦ ਵਿੱਚ ਆਪਣੇ ਦੁੱਖਾਂ ਦੀ ਮੁਕਤੀ ਲਈ ਜ਼ਰੂਰ ਕਰੋ। ਵਾਹਿਗੁਰੂ ਮਿਹਰ ਕਰੇਗਾ, ਕਿਉਂਕਿ ਗੁਰੂ ਦਾ ਦਰ ਹਮੇਸ਼ਾ ਤਰਸ ਦਾ ਦਰ ਹੁੰਦਾ ਹੈ। ਸੋ ਜੇਕਰ ਮੇਰੇ ਸਾਰੇ ਭੈਣ ਭਰਾਵਾਂ ਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਕਿਸੇ ਵੀ ਭੈਣ ਭਰਾ ਦਾ ਕੋਈ ਦੁੱਖ ਘੱਟ ਹੋ ਸਕੇ ਤੇ ਕੋਈ ਵੀ ਭੈਣ ਭਰਾ ਇਸ ਵੀਡੀਓ ਨੂੰ ਸੁਣ ਕੇ ਨਾਮ ਦੇ ਨਾਲ ਲੜ ਲੱਗ ਸਕੇ, ਕਿਉਂਕਿ ਮਾਘੀ ਦਾ ਦਿਨ ਉਹ ਮਾਘੀ ਦਾ ਮਹੀਨਾ ਉਹ ਮਹੀਨਾ ਹੈ ਮਾਘ ਦਾ, ਕਿਉਂਕਿ ਕਹਿੰਦੇ ਆ ਕਿ ਜੇਕਰ ਇੱਕ ਸਾਲ ਬੰਦਾ ਅੰਮ੍ਰਿਤ ਵੇਲਾ ਨਹੀਂ ਨਾ ਸਾਂਭਦਾ, ਸਿਰਫ ਤੇ ਸਿਰਫ ਮਾਘ ਦੇ ਮਹੀਨੇ ਇੱਕ ਮਹੀਨਾ ਇਹ ਲਗਾਤਾਰ ਅੰਮ੍ਰਿਤ ਵੇਲਾ ਸਾਂਭ ਲਏ ਤਾਂ ਕਹਿੰਦੇ ਪੂਰੇ ਸਾਲ ਦਾ ਫਲ ਉਹਨੂੰ ਮਾਘ ਦੇ ਮਹੀਨੇ ਵਿੱਚ ਮਿਲਦਾ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮਾਘ ਦੇ ਮਹੀਨੇ ਵੱਧ ਤੋਂ ਵੱਧ ਅੰਮ੍ਰਿਤ ਵੇਲਾ ਸਾਂਭੋ ਤੇ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਜੀ ਅੱਗੇ ਅਰਦਾਸ ਕਰੋ ਕਿ ਉਹ ਉਹਨਾਂ ਦੀਆਂ ਦੁੱਖ ਤੁਹਾਡੀਆਂ ਦੁੱਖ ਤਕਲੀਫਾਂ ਨੂੰ ਖਤਮ ਕਰ ਦੇਣ ਤੇ ਤੁਹਾਡੀਆਂ ਦੁੱਖ ਤਕਲੀਫਾਂ ਦੀ ਲਿਖਤ ਨੂੰ ਫਾੜ ਦੇਣ। ਸ਼ਾਇਦ ਤੁਹਾਡੀ ਵੀ ਹਨੇਰੀ ਰਾਤ ਖਤਮ ਹੋ ਜਾਵੇ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਹੋਰ ਭੈਣ ਭਰਾਵਾਂ ਤੱਕ ਵੀ ਕਰੋ, ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਪੁੰਨ ਹੈ। ਜੇਕਰ ਕਿਸੇ ਵੀ ਇੱਕ ਭੈਣ ਭਰਾ ਨੇ ਵੀ ਤੁਹਾਡੀ ਵੀਡੀਓ ਸ਼ੇਅਰ ਕੀਤੀ ਹੋਈ ਸੁਣ ਕੇ ਗੁਰੂ ਦੇ ਨਾਲ ਲੜ ਲੱਗ ਗਏ ਨਾ, ਤਾਂ ਇਸ ਤੋਂ ਵੱਡਾ ਕੋਈ ਪੁੰਨ ਨਹੀਂ। ਇਸ ਤੋਂ ਇਹ ਬਹੁਤ ਵੱਡਾ ਪੁੰਨ ਹੈ ਮਾਘੀ ਵਾਲੇ ਦਿਨ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ।